ਵਿਆਹਤਾ ਦੀ ਅਣਪਛਾਤੀ ਹਾਲਾਤ ਵਿੱਚ ਮੌਤ ਮਾਂ ਪਿਓ ਨੂੰ ਬਿਨਾ ਸੂਚਨਾ ਤੋਂ ਕੀਤਾ ਸੰਸਕਾਰ ਕੋਣ ਕਾਤਲ ਤੁਹਾਡੇ ਸੁਣ ਕੇ ਉੜ ਜਾਣਗੇ ਹੋਸ਼ ਆਹ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਸਦਰ ਪੁਲਿਸ ਦੇ ਅਧੀਨ ਪੈਂਦੇ ਪਿੰਡ ਧਨੇਠਾ ਵਿੱਚ 20 ਸਾਲਾ ਵਿਆਹਤਾ ਦੀ ਸ਼ੱਕੀ ਹਾਲਾਤਾਂ ਵਿੱਚ ਕੋਈ ਮੋੜ ਦਾ ਮਾਮਲਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਹੈ ਮ੍ਰਿਤਕਾਂ ਦੇ ਮਾਤਾ ਪਿਤਾ ਨੂੰ ਬਿਨਾਂ ਸੂਚਿਤ ਕੀਤੇ ਹੀ ਰਾਤ ਦੇ ਸਮੇਂ ਹਰਿਆਣਾ ਦੀ ਸਰਹੱਦ ਨਾਲ ਲੱਗਦੇ ਪਿੰਡ ਗੜੀ ਸਾਹਿਬ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਜਾਣਕਾਰਾਂ ਪਿੰਡ ਵਾਸੀਆਂ ਵੱਲੋਂ ਇਸ ਮਾਮਲੇ ਨੂੰ ਕਤਲ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਜਦਕਿ ਸੋਹਰਾ ਪਰਿਵਾਰ ਇਸ ਨੂੰ ਫਾਹ ਲੈ ਕੇ ਕੀਤੀ ਗਈ ਖੁਦਖੁਸ਼ੀ ਈਕਰਾਰ ਦੇ ਰਿਹਾ ਹੈ ਪਿੰਡ ਵਾਸੀਆਂ ਬਬਲੀ ਹਰਪ੍ਰੀਤ ਗੁਰਮੀਤ ਮੈਂਬਰ ਅਤੇ ਮੌਜੂਦਾ ਸਰਪੰਚ ਰਾਜ ਸਿੰਘ ਵੱਲੋਂ ਦੋਸ਼ ਲਗਾਉਂਦਿਆਂ ਦੱਸਿਆ ਗਿਆ ਹੈ ਕਿ 3 ਮਹੀਨੇ ਦੀ ਗਰਭਵਤੀ ਤਨੂ 5 ਫਰਵਰੀ ਨੂੰ ਦੁਪਹਿਰ ਸਮੇਂ ਘਰੇਲੂ ਝਗੜੇ ਤੋਂ ਬਾਅਦ ਗੁੱਸੇ ਵਿੱਚ ਘਰੋਂ ਜਾ ਰਹੀ ਸੀ ਜਿਸ ਨੂੰ ਬਸਤੀ ਦੀਆਂ ਔਰਤਾਂ ਨੇ ਸਮਝਾ ਕੇ ਵਾਪਸ ਘਰ ਛੱਡ ਦਿੱਤਾ ਪਰ ਸ਼ਾਮ ਵੇਲੇ ਹੀ ਉਸ ਦੀ ਮੌਤ ਦੀ ਖਬਰ ਮਿਲੀ ਅਤੇ ਰਾਤ ਦੇ ਹਨੇਰੇ ਵਿੱਚ ਹੀ ਹਰਿਆਣੇ ਦੇ ਪਿੰਡ ਗੜੀ ਸਾਹਿਬ ਵਿਖੇ ਬਿਨਾ ਮਾਤਾ ਪਿਤਾ ਨੂੰ ਸੂਚਨਾ ਦਿੱਤੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਮਾਮਲੇ 'ਚ ਸ਼ੱਕ ਹੋਣ ਤੇ ਪਿੰਡ ਵਾਸੀਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਸਰਪੰਚ ਗੁਰਦੀਪ ਸਿੰਘ ਵੱਲੋਂ ਬਿਨਾ ਕਿਸੇ ਨੂੰ ਦੱਸੇ ਤਨੂ ਦਾ ਸੰਸਕਾਰ ਕਰਵਾਇਆ ਗਿਆ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅੱਧੀ Laash ਦਾ ਸੰਸਕਾਰ ਕੀਤਾ ਗਿਆ ਜਦਕਿ ਵੱਲੋਂ ਦੱਸਿਆ ਜਾ ਰਿਹਾ ਹੈ ਕਿ লাশ ਸੰਬੰਧੀ ਕੋਈ ਠੋਸ ਸਬੂਤ ਹਾਲੇ ਤੱਕ ਨਹੀਂ ਮਿਲਿਆ ਪੁਲਿਸ ਚੌਕੀ ਦੇ ਇੰਚਾਰਜ ਬਲਕਾਰ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਤੋਂ ਮਿਲੀ ਜਾਣਕਾਰੀ ਮੁਤਾਬਕ ਤਨੂ ਦਾ ਵਿਆਹ 1 ਸਾਲ ਪਹਿਲਾਂ ਇੰਸਟਾਗ੍ਰam ਰਾਹੀਂ ਪਿੰਡ ਧਨੇਠਾ ਦੇ ਕਿਸ਼ਨ ਸਿੰਘ ਨਾਲ ਹੋਇਆ ਸੀ ਅਤੇ ਉਹ 3 ਮਹੀਨੇ ਦੀ ਗਰਭਵਤੀ ਸੀ ਸੋਰਾ ਪਰਿਵਾਰ ਲੜਕੀ ਨੂੰ ਵੱਲੋਂ ਲੜਕੀ ਵੱਲੋਂ ਫਾਹ ਲੈ ਕੇ ਆਤਮ ਹੱਤਿਆ ਕਰਨ ਦੀ ਗੱਲ ਕਰ ਰਿਹਾ ਹੈ हिमाचल प्रदेश ਦੇ ਨਾਲਾਗੜ ਵਿੱਚ ਰਹਿੰਦੇ ਲੜਕੀ ਦੇ ਮਾਤਾ ਪਿਤਾ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਆਉਣ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਪੁੱਛਗਿੱਛ ਲਈ ਮ੍ਰਿਤਕਾਂ ਦੇ ਸੋਹਰਾ ਪਰਿਵਾਰ ਦੇ 3 ਮੈਂਬਰਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਅਤੇ ਪੁਲਿਸ ਅਧਿਕਾਰੀਆਂ ਅਨੁਸਾਰ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਬਿਆਨ ਅਤੇ ਤਕਨੀਕੀ ਸਬੂਤਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ ਹੁਣ ਲਈ ਮੈਨੂੰ ਦੋ ਆਜ਼ਾਦਤ ਧੰਨਵਾਦ ਜੀ ਇਹ ਸਰਨਾ ਇੱਕ ਮਤਲਬ ਕਿ ਤੁਹਾਨੂੰ ਨਾਂ ਦੀ ਲੜਕੀ ਹੈ ਜਿਹੜੀ ਤਨੂ ਪੁੱਤਰ ਪੁਤਰੀ ਰਜੇਸ਼ ਕੁਮਾਰ ਵਾਸੀ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀਗੀ ਇਹਦਾ ਇੰਸਟਾਗ੍ਰam ਦੇ ਜ਼ਰੀਏ ਹੀ ਇੱਥੇ ਰਹਿੰਦੇ ਇੱਕ ਲੜਕੇ ਕ੍ਰਿਸ਼ਨ ਸਿੰਘ ਪੁੱਤਰ ਬਲਜੀਤ ਸਿੰਘ ਨਾਲ ਮੈਰਿਜ ਹੋਈ ਸੀਗੀ ਠੀਕ ਠਾਕ ਚੱਲ ਰਿਹਾ ਸੀ ਮੈਰਿਜ ਨੂੰ ਇੱਕ ਪੂਰਾ ਸਾਲ ਹੋ ਗਿਆ ਸੀ ਪਰ ਇਹ ਜਿਹੜਾ ਕ੍ਰਿਸ਼ਨ ਸਿੰਘ ਹੈਗਾ ਇਹ ਆਪਣੀ ਨਾਨੀ ਜਿਹੜੀ ਜਸਵੰਤ ਕੌਰ ਕੋਲ ਇੱਥੇ ਰਹਿ ਰਿਹਾ ਸੀਗਾ ਜੀ ਪਿੰਡ ਤਨੇਠੇ ਇਹ ਥੋੜਾ ਜਿਹਾ ਇਹਨਾਂ ਦੇ ਬਿਆਦਾਂ ਚੰਗਾ ਚੱਲਿਆ ਤੇ ਹੁਣ ਗਵਾਂਡੀਆਂ ਦੇ ਪੁੱਸਣ ਕਾਰਨ ਜਾਂ ਹੁਣ ਪਤਾ ਲੱਗ ਰਿਹਾ ਕਿ ਉਹਨਾਂ ਦਾ ਜਿਹੜੇ ਹਾਲਾਤ ਸਹੀ ਨਹੀਂ ਸੀਗੇ ਜਿਹਦੀ ਮੌਤ ਆ ਜਿਹਦੀ 5 ਤਰੀਕ ਨੂੰ 5 2 2022 ਨੂੰ ਹੋਈ ਆ ਪਰ ਸਾਨੂੰ ਕੰਪਲੇਂਟ 7 2 22 ਨੂੰ ਕੰਟਰੋਲ ਰੂਮ ਦੇ ਜ਼ਰੀਏ 112 ਤੋਂ ਕੰਪਲੇਂਟ ਮਿਲੀ ਆ ਕੋਈ ਇੱਥੇ ਮਾਲਕ ਨਹੀਂ ਸੀ ਕੋਈ ਮਦਈ ਨਹੀਂ ਸੀ ਕਿਸੇ ਨੇ ਸਾਨੂੰ ਇਹਦਾ ਬਾਰੇ ਕੋਈ ਸਟੇਟਮੈਂਟ ਪੂਰੀ ਨਹੀਂ ਦਿੱਤੀ ਹੁਣ ਕੱਲ ਜਾ ਕੇ ਇਹਦੀ ਮਾਤਾ ਦੀ ਜਿਹੜੀ ਸਟੇਟਮੈਂਟ ਲਿਖੀ ਆ ਜਾ ਕੇ ਇਹ ਗੜਨਾਲਾਗੜ੍ਹ ਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀ ਸਰ ਇਹ ਜਾਂਚ ਦਾ ਵਿਸਾ ਜੀ ਅਜੇ ਕੋਈ ਕਹ ਰਿਹਾ ਕਿ ਪੱਖੇ ਨਾਲ ਲੰਕ ਕੇ ਮਰੀ ਸੀ ਕੋਈ ਕਹ ਰਿਹਾ ਥੱਲੇ ਮਾਰੀ ਗਈ ਹੈ ਪਰ ਇਹਦੇ ਵਿੱਚ ਆਈ ਜੀ ਬਿਟਨੈਸ ਕੋਈ ਨਹੀਂ ਹੈਗਾ ਜੀ ਜਿਹਨੇ ਦੇਖੀ ਹੋਵੇ ਇਹ ਜਾਂਚ ਦਾ ਵਿਸਾ ਜਾਂਚ ਦੇ ਵਿਸੇ ਮੁਤਾਬਕ ਜਿੱਧਰ ਹੀ ਕਾਰਵਾਈ ਜਾਊਗੀ ਦੋਸ਼ੀਆਂ ਨੂੰ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਜੀ ਪੂਰੀ ਕਾਰਵਾਈ ਲਿਆ ਕੇ ਜਿਹੜਾ ਕਿਸੇ ਨੇ ਡੈਡ ਬੋਡੀ ਦਾ ਡੈਡ ਬੋਡੀ ਦਾ ਮੈਡੀਕਲ ਨਹੀਂ ਕਰਵਾਇਆ ਸੀ ਨਾ ਹੀ ਪੁਲਿਸ ਨੂੰ ਤਲਾਸ਼ ਦਿੱਤੀ ਗਈ ਉਸ ਸਮੇਂ ਤੇ ਹੁਣ ਸੰਸਕਾਰ ਹੋ ਚੁੱਕਾ ਹੈ ਕਲੇਉ ਉਹਦੇ ਲਗਭਗ ਖਤਮ ਨੇ ਪਰ ਫਿਰ ਵੀ ਪੂਰੀ ਜਾਂਚ ਕਰਕੇ ਸੀਨੀਅਰ ਅਫਸਰ ਇਸ ਚੀਜ਼ ਨੂੰ ਸਾਰੇ ਲੱਗੇ ਹੋਇਆ ਜੀ ਮੇਰੇ ਐਸ ਐਚ ਓ ਸਹਿਬਾਨ ਸਤਿ ਸ੍ਰੀ ਅਕਾਲ ਤੇ ਮੇਰੇ ਚੌਂਕੀ ਦੇ ਇੰਚਾਰਜ ਅਫਸਰ ਰਵਕਰਾਰ ਸਿੰਘ ਜੀ ਤੇ ਸਾਰੇ ਹੀ ਜਿੰਨੀ ਹੁਕਮੀ ਕੋਈ ਜੜੀ ਸਾਤਾ ਸਾਰੀ ਅਸੀਂ ਕੱਢ ਕੇ ਦੋਸ਼ੀਆਂ ਨੂੰ ਮਤਲਬ ਕਿ ਪੂਰੀ ਸਜ਼ਾ ਦਵਾਵਾਂਗੇ ਸਰ ਮੈਂ ਤੇ ਅਸੀਂ ਸੰਸਕਾਰ ਤੇ ਮੈਂ ਨਾਲ ਹੀ ਸੀਗਾ ਜਦੋਂ ਅਸੀਂ ਉੱਥੇ ਸੰਸਕਾਰ ਤੇ ਪਹੁੰਚੇ ਉੱਥੇ ਪਹਿਲੀ ਗੱਲ ਤੇ ਕੋਈ ਸਹੂਲਤ ਨਹੀਂ ਸੀਗੀ ਕੋਈ ਲੱਕੜਾਂ ਲੋਕੜਾਂ ਦੀ ਅ ਉੱਥੇ ਘੰਟਾ ਦਾ ਘੰਟਾ ਖੜੇ ਰੇ ਕੁੜੀ ਨੂੰ ਲੈ ਕੇ ਉਦੋਂ ਬਾਅਦ ਲੱਕੜ ਆਈਆਂ ਜੀ ਉਹ ਵੀ ਕੋਈ ਖਾਸ ਲੱਕੜ ਨਹੀਂ ਸੀ ਅਸੀਂ ਕਿਲੋ ਜਾ ਕੇ ਵੰਡ ਲੱਕੜਾਂ ਸੀਗੀਆਂ ਤੇ ਉਦੋਂ ਬਾਅਦ ਉਹ ਥੱਲੇ ਥੋੜੀਆਂ ਜਿਹੀਆਂ ਲੱਕੜਾਂ ਰੱਖੀਆਂ ਜੀ ਤੇ ਉਹ ਥੱਲੇ ਲੱਕੜਾਂ ਰੱਖ ਕੇ ਨਾ ਜਦੋਂ ਕੁੜੀ ਉੱਤੇ ਰੱਖ ਕੇ ਅੱਗ ਮਤਲਬ ਸੰਸਕਾਰ ਕਰਨ ਲੱਗੇ ਉਹਦਾ ਤੇ ਉਹਦਾ ਅੱਧ ਵਿਚਾਲਾ ਸੰਸਕਾਰ ਹੀ ਹੋਇਆ ਸੀਗਾ ਜੀ ਤੇ ਫਿਰ ਅੱਧਾ ਸੰਸਕਾਰ ਉਹਦਾ ਮਤਲਬ ਕਈਆਂ ਨਾਲ ਵਾਢ ਟੁੱਕ ਕੇ ਕੀਤਾ ਗਿਆ ਤੇ ਜਦੋਂ ਸੰਸਕਾਰੀ ਪਿੰਡ ਦਾ ਸਰਪੰਚ ਆਇਆ ਸੀਗਾ ਜੀ ਉਰੇ ਡੇਰੇ 'ਚ ਜਿਹੜਾ ਮੌਜੂਦਾ ਸਰਪੰਚ ਸੀਗਾ ਉਹਨੇ ਗਿਆ ਸੀਗਾ ਜੀ ਕਹਿੰਦਾ ਵੀ ਇੱਥੋਂ ਲੈ ਜਾਓ ਚੱਕ ਇਹਨੂੰ ਵੀ ਜਲਦੀ ਵੀ ਜੇ ਗੱਲਬਾਤ ਹੋ ਗਈ ਕੋਈ ਔਖਾ ਹੋ ਜਾਏਗਾ ਸਰਪੰਚ ਨੇ ਆਪਣੇ ਮੂੰਹ ਆ ਗੱਲ ਗਈ ਸੀਗੀ ਜੀ ਕੋਈ ਗੱਲਬਾਤ ਹੋਣੀ ਨਹੀਂ ਸੀ ਪਿੰਡ ਨੇ ਸਰਪਾ ਉਰੇ ਸਾਨੂੰ ਕਿਸ ਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਹ ਮਤਲਬ ਡੈਥ ਇਹਨਾਂ ਨੇ ਕਤਲ ਕੀਤਾ ਹੈ ਇਹ ਤੇ ਜਦੋਂ ਬਾਅਦ 'ਚ ਗੱਲ ਲੁੱਡੀ ਤੇ ਫੇਰ ਹੀ ਪਤਾ ਲੱਗਾ ਜੀ ਇਹਨਾਂ ਨੇ ਕਤਲ ਕੀਤਾ ਗਿਆ ਹੁਣ ਤੁਸੀਂ ਕਾਰਵਾਈ ਕਰਨੇ ਚਾਹਦੇ ਹੋ ਹਾਂਜੀ ਹਾਂਜੀ ਕਾਰਵਾਈ ਹੋਣੀ ਹੈ ਇਨਸਾਫ ਮਿਲਣਾ ਚਾਹੀਦਾ ਜੀ ਕੁੜੀ ਨੂੰ ਕੱਲੂ ਮੇਰੀ ਐਵੇਂ ਘਰੇ ਦੋ ਭੈਣਾਂ ਨੇ ਜੀ ਕੱਲੂ ਉਹਨਾਂ ਨਾਲ ਐਵੇਂ ਦਾ ਕੁਝ ਹੋ ਜੇ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਕੁੜੀ ਦਾ ਕੀ ਨਾਮ ਕੁੜੀ ਦਾ ਨਾਮ ਤਾਂ ਨੋਸ਼ਿਕ ਜੀ ਤਾਂ ਨੋਤੇ ਉਹਦੇ ਪਾਸਪੋਰਟ ਦਾ ਕਰੀਸ਼ਨ ਸਿੰਘ ਉਹਨਾਂ ਦਾ ਮੈਰਿਜ ਕਰਾਈ ਸੀ ਹਾਂਜੀ ਲਵ ਮੈਰਿਜ ਕਰਾਈ ਸੀ ਜੀ ਲਵ ਅਰੇਂਜ ਮੈਰਿਜ ਹੀ ਹੋ ਗਈ ਸੀ ਆਨੰਦ ਕਾਰਜ ਹੋ ਗਿਆ ਸੀ ਜੀ ਪਿੰਡ ਗੁਰਦੁਵਰੇ ਚ ਤਨੇਠੇ ਅ ਹਿਮਾਚਲ ਨਾਲਾਗੜ੍ਹ ਦੀ ਜੀ ਕਿੰਨੇ ਚਿਰ ਹੋ ਗਿਆ ਉਹਨਾਂ ਦਾ ਮੈਰਿਜ ਅ ਸਾਲ ਕੋ ਹੋਣ ਵਾਲਾ ਹੈ ਇਹ ਇਹ ਲੜਕੀ ਜਦੋਂ ਮਰੀ ਹੈ ਜੀ ਸਾਨੂੰ ਇੱਥੇ ਅਸੀਂ ਆ ਰਹੇ ਤੇ ਰਹਿਨੇ ਆ ਦੋ ਕਿਲੇ ਫੈਸਲੇ ਤੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਵੀ ਕਿਵੇਂ ਮਰੀ ਹੈ ਕਿਵੇਂ ਨਹੀਂ ਮਰੀ ਹੈ ਤੇ ਜਦੋਂ ਮੈਂ ਇੱਥੇ 4 ਵਜੇ ਮੈਨੂੰ ਪਤਾ ਲੱਗਿਆ ਮੈਂ ਉਰੇ ਆਇਆ ਮੇਰੇ ਆਉਣ ਤੋਂ ਪਹਿਲਾਂ ਸਰਪੰਚ ਸਾਹਿਬ ਇੱਥੇ ਹੈਗੇ ਸੀ ਮੌਕੇ ਤੇ ਜਦੋਂ ਮੈਂ ਅੰਦਰ ਗਿਆ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ ਜਦੋਂ ਅੰਦਰ ਨਹੀਂ ਜਾਣ ਦਿੱਤਾ ਫਿਰ ਸਰਪੰਚ ਨੇ ਵੀਡੀਓ ਬਣਾਈ ਹੋਈ ଥିਦੀ ਮੈਨੂੰ ਸਰਪੰਚ ਨੇ ਵੀਡੀਓ ਦਿਖਾਈ ਵੀਡੀਓ ਦਿਖਾਈ ਮੈਂ ਕਿਹਾ ਵੀ ਇਹਨੂੰ ਚੌਂਕੀ ਫੋਨ ਕਰ ਦੇ ਤੂੰ ਕਹਿੰਦਾ ਮੇਰੀ ਗੱਲ ਹੋ ਗਈ ਵੀ ਤੁਸੀਂ ਸੰਸਕਾਰ ਕਰ ਦੋ ਮੈਂ ਵੀ ਇਨਚਾਰਜ ਨੇ ਕਹਿਤਾ ਵੀ ਸੰਸਕਾਰ ਕਰ ਦੋ ਤੁਸੀਂ ਤੇ ਫਿਰ ਇਹ ਇੱਥੋਂ ਚੱਕ ਕੇ ਗੱਡੀ ਸਾਬ ਲੈ ਗਏ ਜੀ ਇਹ ਉੱਥੇ ਜਾ ਕੇ ਇਹਨੇ ਸੰਸਕਾਰ ਕਰਾਇਆ ਠੀਕ ਹੈ ਤੇ ਇਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਜਾਂਦੇ ਹੋਏ ਪਰ ਇਹ ਜਦੋਂ ਲੈ ਕੇ ਗਏ ਨੇ ਗੱਡੀ ਚ ਐ ਲੈ ਗਏ ਨੇ ਸਟਕੇ ਜਿਵੇਂ ਕਬੂਤਰ ਨੂੰ ਲੈ ਕੇ ਜਾਇਆ ਕਰਦੇ ਨੇ ਕੱਪੜੇ ਦੇ ਲਈ ਬਿੱਟੀ ਹੋਈ ਸਾਨੂੰ ਦੇਖੀ ਪਰ ਅੰਦਰ ਇਹਨਾਂ ਨੂੰ ਸਾਨੂੰ ਬੜ ਨਹੀਂ ਦਿੱਤਾ ਜਦੋਂ ਮੌਕੇ ਤੇ ਆਏ ਅਸੀਂ ਇਹ ਸਾਰਾ ਸਰਪੰਚ ਦਾ ਇਹ ਸਾਰਾ ਸਰਪੰਚ ਜ਼ਿੰਮੇਵਾਰ ਹੈ ਇਹਦਾ ਸਰਪੰਚ ਦਾ ਸੁਖਚੈਨ ਕੀ ਨੋ ਹਰਦੀਪ ਗਰਦੀਪ ਬੜੇ ਗੁਰਦੁਆਰੇ ਦੇ ਹਾਂਜੀ ਸਾਰਾ ਇਹਦੇ ਪੈਰੋਂ ਹੋਇਆ ਜੋ ਕੰਮ ਹੋਇਆ ਇਹ ਇਹ ਪੰਜ ਤਰੀਕ ਦੀ ਗੱਲ ਹੈ ਜੀ ਹਾਂਜੀ ਇਹ ਸੁਣਿਆ ਵੀ ਇਹਨਾਂ ਦੇ ਲੜਾਈ ਝਗੜਾ ਹੁੰਦਾ ਸੀਗਾ ਬਹੁਤ ਜ਼ਿਆਦਾ ਤੇ ਉਹ ਵਿਚਾਰੀ ਲੜ ਕੇ ਇਧਰ ਨੂੰ ਸੜਕ ਤੇ ਚਲੀ ਗਈ ਤੇ ਇੱਕ ਇਹਨਾਂ ਦੀ ਗਵਾਂਡਣਾ ਵਿਚਾਰੀ ਉਹ ਮੋੜ ਕੇ ਲੈ ਕੇ ਆਈ ਉਹਨੂੰ ਜਦੋਂ ਮੋੜ ਕੇ ਲੈ ਕੇ ਆਈ ਉਹ ਵਿਚਾਰੀ ਬੈਠ ਗਈ ਤੇ ਹੰਦਰ ਉਹਦੇ ਪਰਿਵਾਰ ਦੀਆਂ ਸੋਹਰਾ ਪਰਿਵਾਰ ਦੀਆਂ ਜਿਹੜਾ ਤੇ ਹੰਦਰੇ ਬਸ ਉਹਦੇ ਬੱਚੇ ਆਵਾਜ਼ ਨਹੀਂ ਆਈ ਹੈਗੀ ਹੰਦਰੇ ਬਸ ਮਰੀ ਹੋਈ ਦੇਖੀਏ ਸਾਰੇ ਗਵਾਂਡੀਆਂ ਨੇ ਤੋ ਸਾਰੇ ਘਮਾਂਡੇ ਅੰਦਰ ਜਾਣ ਲੱਗੇ ਇੱਕ ਵਾਰੀ ਦੇਖ ਲਿਆ ਫਿਰ ਉਹਦੀ ਬੁੜੀ ਕਹਿਣ ਲੱਗੀ ਬਾਹਰ ਨਿਕਲੋ ਬਾਹਰ ਨਿਕਲੋ ਕਹਿੰਨੇ ਮੈਨੂੰ ਘੁਬਰਾਟ ਹੋ ਰਹੀ ਹੈ ਕੋਈ ਜਨਾਨੀ ਅੰਦਰ ਨਹੀਂ ਬਣ ਦਿੱਤੀ ਹੈਗੀ ਉਸ ਟਾਈਮ ਲੜਕੀ ਦਾ ਤੈਨੂੰ ਨਾਮ ਜੀ ਕਿੱਥੋਂ ਆਈ ਸੀ ਇਹ ਹਿਮਾਚਲ ਤੋਂ ਦੱਸਦੇ ਨੇ ਕੋਟਲੀ ਗੂਟਲੀ ਪਿੰਡ ਆ ਜੀ ਅੱਛਾ ਉਹ ਲਾ ਮੇਰੀ ਕਿਹੜੀ ਮੁਟਿਆਰ ਨਹੀਂ ਲਾ ਮੇਰ ਜਿਤਾਣੀ ਹੈਗੀ ਮਤਲਬ ਆਨੰਦ ਕਾਰਜ ਕਰਵਾਏ ਹੋਏ ਨੇ ਉਹਨਾਂ ਦੇ ਕੀ ਨਾਮ ਸੁਣਦੇ ਦਾ ਇਹਦੇ ਘਰ ਆ ਲਗਾ ਕ੍ਰਿਸ਼ਨ ਨਾਮ ਦੱਸ ਦਿਨ ਜੀ ਇਹਦੇ ਘਰ ਆ ਲਗਾ ਹਾਂ ਜੀ ਕੀ ਕਾਰਨ ਚੋਂ ਤੁਸੀਂ ਮਾਰੀ ਉਹਨੂੰ ਹਾਂਜੀ ਸਾਰਾ ਸਾਰਾ ਬੇੜਾ ਇਹੀ ਗੱਲ ਕਹਿ ਰਿਹਾ ਵੀ ਉਹਨੂੰ ਮਾਰਿਆ ਉਹਨੇ ਆਪਨੇ ਆਪ ਨਹੀਂ ਹੱਥ ਮੱਥਿਆ ਕਰੀ ਪਰ ਉਹਨੂੰ ਮਾਰਿਆ ਗਿਆ ਸਾਰੇ ਇਹੀ ਗੱਲ ਕਹਿ ਰਹੇ ਨੇ ਆਪਾਂ ਵੀ ਇਹੀ ਗੱਲ ਕਹਿ ਰਹੇ ਜੀ ਮਾਰਿਆ ਤੇ ਦੇਖੋ ਜੇ ਉਹਨੇ ਗਲਫਰਾ ਹੱਲਿਆ ਹੁੰਦਾ ਤਾਂ ਫਿਰ ਉੱਪਰ ਟੰਗੀ ਹੁੰਦੀ ਕਿਉਂਕਿ ਉਹ ਕਿ ਡੈਥ ਬੋਡੀ ਨੀਚੇ ਪਈ ਤੀਗੀ ਕਿਸੇ ਨੇ ਦੇਖੀ ਨਹੀਂ ਉਹ ਬਈ ਤੰਗੀ ਸੀ ਕੀ ਸੀ ਨਾ ਕਿਸੇ ਨੇ ਨਹੀਂ ਦੇਖੀ ਜੀ ਕਿਸੇ ਗਵੰਡੀ ਨੇ ਨਹੀਂ ਦੇਖੀ ਕਿਸੇ ਪੜੋਸੀ ਨੇ ਨਹੀਂ ਦੇਖੀਗੀ ਉਹ ਮਤਲਬ ਜਦੋਂ ਸਾਰੇ ਦੇਖਣਗੇ ਨੇ ਉਹ ਨੀਚੇ ਪਈ ਤੀਗੀ ਮੰਜੇ ਦੇ ਉੱਤੇ ਮੰਜੇ ਦੇ ਉੱਤੇ ਪਈ ਦੇ ਨਾ ਮੰਜੇ ਦੇ ਉੱਤੇ ਪਈ ਸੀ ਤੇ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ ਮੌਕੇ ਤੇ ਜੋ ਮੈਨੂੰ ਤੀਜੇ ਦਿਨ ਪਤਾ ਲੱਗਿਆ ਜਦੋਂ ਮੈਨੂੰ ਤੀਜੇ ਦਿਨ ਪਤਾ ਲੱਗਿਆ ਤਾਂ ਫਿਰ ਮੈਂ ਨਹੀਂ ਬਰਦਾਸ਼ਤ ਹੋਇਆ ਹੈਗਾ ਇਸ ਤੇ ਮੈਂ 100 ਨੰਬਰ ਤੇ ਫੋਨ ਮਾਰ ਕੇ ਫਿਰ ਮੈਂ ਬੁਲਾਈ ਸੀ ਕਿ ਪੁਲਿਸ ਨੂੰ ਤੁਸੀਂ ਕੀ ਕਰਨਾ ਚਾਹਤਾ ਕਾਰਵਾਈ ਅਸੀਂ ਕਾਰਵਾਈ ਕਰਵਾਉਣਾ ਚਾਹੁੰਦੇ ਆ ਜੀ ਇਨਸਾਫ ਮਿਲਣਾ ਚਾਹੀਦਾ ਉਸ ਬੱਚੀ ਨੂੰ ਹਾਂ ਜੀ ਕਹਿੰਦੇ ਕਰਾ ਜਿੱਦਣ ਕਿ ਉਹ ਲੜ ਕੇ ਆਈ ਆ ਜੀ ਉਦੋਂ ਕਿ ਉਹ ਤਾਂ ਕਿਰ ਕੁੱਟਮਾਰ ਹੋ ਰਹੀ ਸੀ ਜੀ ਤੇ ਕਿਸੇ ਕੁੜੀ ਨਾਲ ਹੋਰ ਗੱਲ ਕਰਦਾ ਸੀ ਇਹ ਮੁੰਡਾ ਜਿਹੜਾ ਲਿਆਇਆ ਸੀ ਕੋਟ ਮਾਰ ਜੋਈ ਆ ਤੇ ਉਤੋਂ ਬਾਅਦ ਉਹਦਾ ਪਿਓ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਕਹਿੰਦਾ ਵੀ ਮੈਂ ਬਾਹ ਨਹੀਂ ਫੜ ਸਕਦਾ ਵੀ ਮਸੀ ਮੇਰੇ ਨਾਲ ਚੱਲ ਵੀ ਅਸੀਂ ਆਪਾਂ ਮੋੜ ਕੇ ਲਾਈਏ ਮੋੜ ਕੇ ਮੈਂ ਲਾਈ ਕਿਨੋ ਲੈ ਕੇ ਰੱਦੇ ਘੰਟੇ ਜੇ ਇਹ ਕੰਮ ਹੋ ਗਿਆ ਨਹੀਂ ਨਹੀਂ ਹਾਂ ਜੀ ਕਿੰਨੋਂ ਕਾਰਵਾਈ ਬਚੀ ਹਾਂ ਜੀ ਅੱਜ ਕਾਰਵਾਈ ਅਸੀਂ ਇਹ ਹੱਥ ਬਨ ਕੇ ਕਹਿੰਦੇ ਆ ਵੀ ਸਾਨੂੰ ਨੁਸਾਫ ਮਿਲਣਾ ਚਾਹੀਦਾ ਵੀ ਸਾਡੇ ਵੀ ਧੀਆਂ ਪਹਿਣਾ ਨੇ ਜੀ